ਤੁਹਾਨੂੰ ਪਤਾ ਹੈ ਕਿ ਦੇਸ਼ ਦੀ ਪਹਿਲਾ ਮਹਿਲਾ ਜਾਸੂਸ ਕੌਣ ਸੀ?
ਨਹੀਂ।
ਪਹਿਲੀ ਔਰਤ?
ਨਹੀਂ।
ਨਹੀਂ ਪਤਾ?
ਨਹੀਂ।
ਤੁਹਾਨੂੰ ਪਤਾ ਹੈ ਕਿ SubhashChandraBose ਤੇ ਜਿਸ ਗੱਦਾਰ ਨੇ ਕਾਤਲਾਨਾ ਹਮਲਾ ਕੀਤਾ ਸੀ, ਉਸ ਬੰਦੇ ਨੂੰ ਕਿਹਨੇ ਮਾਰਿਆ ਸੀ?
ਨਹੀਂ।
ਤੁਹਾਨੂੰ ਪਤਾ ਹੈ ਕਿ ਆਜ਼ਾਦ ਹਿੰਦ ਫੌਜ 'ਚ ਇਹਨਾਂ ਨੂੰ ਕੈਪਟਨ ਦਾ ਅਹੁਦਾ ਦਿੱਤਾ ਗਿਆ ਸੀ?
ਅੱਛਾ।
ਦੂਜੀ ਗੱਲ, ਨਾਗਿਨ ਤੁਸੀਂ ਸ੍ਰੀਦੇਵੀ ਜੀ ਜਾਂ ਹੋਰ ਫਿਲਮਾਂ 'ਚ ਸੁਣਿਆ ਹੋਇਆ ਕਿ ਨਾਗਿਨ ਬਹੁਤ ਖਤਰਨਾਕ ਹੁੰਦੀ ਹੈ, ਪਰ SubhashChandraBose ਜੀ ਨੇ ਜਿਸ ਮਹਿਲਾ ਨੂੰ ਨਾਗਿਨ ਦਾ ਰੁਤਬਾ ਖਿਤਾਬ ਦਿੱਤਾ ਸੀ, ਜਾਣਦੇ ਹੋ ਉਸ ਨੂੰ?
ਹਾਂਜੀ। ਨਹੀਂ।
ਐਸੀ ਮਹਾਨ ਔਰਤ ਜਿਸ ਤੇ ਜਦੋਂ ਮਤਲਬ ਆਜ਼ਾਦ ਹਿੰਦ ਫੌਜ ਨੇ ਸਮਰਪਣ ਕਰਤਾ, ਕਾਲੇ ਪਾਣੀ ਦੀ ਸਜ਼ਾ ਹੋ ਗਈ, ਪਰ ਇਹਨਾਂ ਨੂੰ ਨਹੀਂ ਛੱਡਿਆ ਕਿਉਂਕਿ ਇਹਨਾਂ ਤੇ ਪਤੀ ਦੀ ਮੌਤ ਦਾ ਇਲਜ਼ਾਮ ਸੀ ਤੇ ਜੇਲ੍ਹ ਦਾ ਜੇਲਰ ਜਿਹੜਾ ਸੀ ਉਹ ਇੰਨਾ ਕੁ ਕਰੂਰ ਸੀ ਕਿ ਉਹਨੇ ਟੌਰਚਰ ਕਰਦਿਆਂ ਜ਼ਮੂਰਾਂ ਨਾਲ ਇਹਨਾਂ ਦੀਆਂ ਛਾਤੀਆਂ ਤੱਕ ਕੱਟ ਦਿੱਤੀਆਂ ਸੀ।
ਹਾਂਜੀ। ਅੱਛਾ।
ਜਾਣਦੇ ਹੋ ਕੌਣ ਹੈ?
ਅੱਛਾ। ਨਹੀਂ।
ਐਸੀ ਮਹਾਨ DeshBhakt ਔਰਤ ਜਿਸ ਦੀ ਹਿੰਦੁਸਤਾਨ ਨੇ ਕਿਸੇ ਨੇ ਵੀ ਕੀਮਤ ਨਹੀਂ ਪਾਈ, ਕੌਡੀਆਂ ਦੇ ਭਾਅ ਮਤਲਬ ਰੁਲ ਗਏ ਉਹ। ਸਿਰਫ ਇੱਕ ਪੱਤਰਕਾਰ ਸੀ ਜਿਹਨੇ ਉਹਨਾਂ ਦਾ ਲਵਾਰਿਸ ਲਾਸ਼ ਦਾ ਸੰਸਕਾਰ ਕੀਤਾ। ਜਾਣਦੇ ਹੋ ਕਿ ਨਹੀਂ?
ਕੌਣ ਸਨ ਉਹ? ਨਹੀਂ, ਕੌਣ ਸਨ?
ਸੋ ਪਿਆਰੇ ਦੋਸਤੋ, ਮੈਨੂੰ ਪਤਾ ਹੈ ਕਿ ਤੁਸੀਂ ਕੀ ਬਹੁਤ ਘੱਟ ਲੋਕ ਜਾਣਦੇ ਨੇ। ਮੈਨੂੰ ਵੀ ਉਦੋਂ ਪਤਾ ਲੱਗਾ ਜਦੋਂ ਮੈਂ ਸੁਖਦੇਵ ਰਾਮ ਸੁੱਖੀ ਜੀ ਦੀ ਕਿਤਾਬ ਕਿਸ ਮਿੱਟੀ ਦੀਆਂ ਬਣੀਆਂ ਇਹ ਵੀਰਾਂਗਣਾ ਪੜ੍ਹੀ ਤੇ ਮੈਂ ਹੈਰਾਨ ਰਹਿ ਗਿਆ। ਰੌਂਗਟੇ ਖੜੇ ਕਰਨ ਵਾਲਾ ਜਜ਼ਬਾਤ, ਭਗਤੀ। ਸਭ ਤੋਂ ਪਹਿਲਾਂ ਮੈਂ ਗੁਰਿੰਦਰ ਮਕਨਾ ਤੇ ਪਰਮਜੀਤ ਕੌਰ, ਅਸੀਂ ਦੋਵੇਂ ਹਾਜ਼ਰ ਹਾਂ ਫਿਰ gurindermaknashow ਲੈ ਕੇ, ਤੇ ਇਸ ਵਾਰੀ ਦੇਸ਼ ਭਗਤੀ ਦੀ ਇੱਕ ਮਹਾਨ ਕਹਾਣੀ ਇਸ ਔਰਤ ਬਾਰੇ, ਇਸ ਵੀਰਾਂਗਣਾ ਬਾਰੇ ਜਿਹਨੇ ਦੇਸ਼ ਲਈ ਕੁਰਬਾਨੀ ਦਿੱਤੀ ਔਰ ਲਵਾਰਸ ਹਾਲਤ ਵਿੱਚ 92 ਸਾਲ ਦੀ ਉਮਰ 'ਚ ਇੱਕ ਪੱਤਰਕਾਰ ਨੇ ਇਹਨਾਂ ਦਾ ਸੰਸਕਾਰ ਕੀਤਾ।
ਮੈਂ ਪਰਮਜੀਤ ਕੌਰ।
ਇੱਥੋਂ ਤੱਕ ਕਿ ਦੇਸ਼ ਦੇ ਮਹਾਨ ਲੋਕਾਂ ਨੇ ਵੀ ਉਹਨਾਂ ਦੀ ਕੁਰਬਾਨੀ ਦਾ ਕੌਡੀ ਮੁੱਲ ਨਹੀਂ ਪਾਇਆ, ਜਿਨ੍ਹਾਂ ਦੇ ਅੰਦਰ ਜਜ਼ਬਾ ਕੁੱਟ-ਕੁੱਟ ਕੇ ਭਰਿਆ ਸੀ ਦੇਸ਼ ਭਗਤੀ ਦਾ, ਦੇਸ਼ ਲਈ ਪ੍ਰੇਮ ਦਾ। ਔਰ ਇਹ ਔਰਤ ਦਾ ਨਾਂ ਹੈ NeeraArya.
ਅੱਛਾ ਜੀ।
NeeraArya ਉਹ ਮਹਾਨ ਔਰਤ ਹੈ ਜਿਨ੍ਹਾਂ ਦਾ ਜਨਮ 5 ਮਾਰਚ 1902 ਨੂੰ ਖਾਕੜੇ ਪਿੰਡ ਬਾਗਵਤ ਤਹਿਸੀਲ ਤੇ ਉੱਤਰ ਪ੍ਰਦੇਸ਼, ਜਿਹਨੂੰ ਆਪਾਂ ਯੂਪੀ ਕਹਿੰਦੇ ਆ, ਉਹਦੇ ਵਿੱਚ ਹੋਇਆ।
ਹਾਂਜੀ।
ਇਹਨਾਂ ਦੇ ਪਿਤਾ ਜੀ ਦਾ ਨਾਂ ਸੀ ਛੱਜੂ ਮੱਲ ਜੀ, ਬਹੁਤ ਵੱਡੇ ਕਾਰੋਬਾਰੀ ਸੀ, ਵੱਡੇ ਸੇਠ ਸਨ ਤੇ ਮਤਲਬ ਉਹਨਾਂ ਦਾ ਨਾ ਕਾਰੋਬਾਰ ਦਾ ਕੇਂਦਰ ਜਿਹੜਾ ਸਾਰਾ ਕਲਕੱਤੇ ਸੀ। ਐਕਚੁਅਲੀ ਇਹ ਜੰਮੇ ਤੇ ਉੱਤਰ ਪ੍ਰਦੇਸ਼ ਯੂਪੀ ਸੀ, ਪਰ ਉਹਨਾਂ ਦਾ ਕਾਰੋਬਾਰ ਦਾ ਸਾਰਾ ਕੇਂਦਰ ਸੀ ਉੱਤਰ ਪ੍ਰਦੇਸ਼ ਕਲਕੱਤਾ, ਤੇ ਕਲਕੱਤੇ ਦੇ ਵਿੱਚ ਹੀ ਇਹਨਾਂ ਦੀ ਪੜ੍ਹਾਈ ਹੋਈ।
ਅੱਛਾ। ਹਾਂਜੀ।
ਹੁਣ ਤੁਹਾਨੂੰ ਪਤਾ ਵੀ ਉਹਨਾਂ ਜ਼ਮਾਨਿਆਂ 'ਚ, ਕਿਹੜੇ ਜ਼ਮਾਨੇ ਦੀ ਗੱਲ ਹੈ, ਔਰਤਾਂ ਨੂੰ ਪੜ੍ਹਾਉਂਦੇ ਨਹੀਂ ਸੀ।
ਹਾਂਜੀ।
ਉਹਨਾਂ ਜ਼ਮਾਨਿਆਂ ਵਿੱਚ ਇਹਨਾਂ ਨੇ ਹਿੰਦੀ, ਬੰਗਾਲੀ ਤੇ ਅੰਗਰੇਜ਼ੀ ਤੋਂ ਇਲਾਵਾ ਹੋਰ ਭਾਸ਼ਾ ਦੇ ਵਿੱਚ ਵੀ ਮਹਾਰਤ ਹਾਸਲ ਕਰ ਲਈ ਸੀ।
ਅੱਛਾ, ਇੰਨੀਆਂ ਭਾਸ਼ਾ 'ਚ?
ਹਾਂਜੀ।
ਅੱਛਾ ਜੀ।
ਹੋਰ ਤੇ ਹੋਰ ਇਹਨਾਂ ਦਾ ਵਿਆਹ ਨਾ ਜਦੋਂ ਮਤਲਬ ਵਿਆਹ ਦੀ ਉਮਰ ਹੋਈ, ਇਹਨਾਂ ਦਾ ਵਿਆਹ ਕਰਤਾ ਇੱਕ ਅੰਗਰੇਜ਼ ਫੌਜ ਦੇ ਵਿੱਚ ਨਾ ਅੰਗਰੇਜ਼ਾਂ ਦੇ ਸਿਪਾਹੀ, ਪਿੱਠੂ ਕਹਿ ਲਓ ਅੰਗਰੇਜ਼ੀ ਫੌਜ ਦੇ, ਉਹਦੇ ਵਿੱਚ CID ਅਫਸਰ ਸਨ ਸ੍ਰੀਕਾਂਤ ਜੈਰੰਜਨ, ਉਹਨਾਂ ਦੇ ਨਾਲ ਇਹਨਾਂ ਦਾ ਵਿਆਹ ਹੋ ਗਿਆ।
ਹਾਂਜੀ। ਅੱਛਾ। ਅੱਛਾ।
ਹੁਣ ਤੁਹਾਨੂੰ ਪਤਾ ਵਿਆਹ ਦੀ ਪਵਿੱਤਰ ਮਰਿਆਦਾ ਵਾ, ਚਲੋ ਇਹ ਵਿਚਾਰੇ ਅਨਭੋਲ ਸੀ ਤੇ ਉਹਨਾਂ ਨਾਲ ਵਿਆਹ ਹੋ ਗਿਆ।
ਹਾਂਜੀ।
ਤੇ ਉਹ ਜਿਹੜੇ ਸੀ ਉਹਨਾਂ ਦਾ ਇੱਕੋ ਇੱਕ ਮੇਨ ਨਿਸ਼ਾਨਾ ਸੀ ਕਿ ਉਹਨਾਂ ਨੂੰ ਅੰਗਰੇਜ਼ ਸਰਕਾਰ ਨੇ ਡਿਊਟੀ ਲਾਈ ਹੋਈ ਸੀ ਕਿ ਤੁਹਾਨੂੰ ਜਿੱਥੇ ਵੀ ਕਿਤੇ SubhashChandraBose ਜੀ, ਜਿਹੜੇ ਆਜ਼ਾਦ ਹਿੰਦ ਫੌਜ ਦੇ ਕਮਾਂਡਰ ਇਨ ਚੀਫ ਸੀ, ਉਹ ਜਿੱਥੇ ਵੀ ਕਿਤੇ ਦਿਖਣ ਉਹਨਾਂ ਨੂੰ ਕਤਲ ਕਰਨਾ, ਮਤਲਬ ਇਹਨਾਂ ਦੀ ਡਿਊਟੀ ਲੱਗੀ ਹੋਈ ਸੀ।
ਹਾਂਜੀ। ਹਾਂਜੀ। ਅੱਛਾ।
ਇਹ ਗੱਲ NeeraArya ਜੀ ਨੂੰ ਅਜੇ ਖੁੱਲ੍ਹੇ ਤੌਰ ਤੇ ਪਤਾ ਨਹੀਂ, ਉਹਨਾਂ ਨੇ ਇੰਨਾ ਪਤਾ ਵੀ ਮੇਰੇ ਪਤੀ ਜਿਹੜੇ CID ਅਫਸਰ ਆ। ਉਹ ਕੀ ਹੋਇਆ ਕਿ ਇੱਕ ਵਾਰੀ ਨਾ ਆਜ਼ਾਦ ਹਿੰਦ ਫੌਜ ਦੇ ਜਿਹੜੇ ਕਮਾਂਡਰ ਸੀ ਪਵਿੱਤਰ ਮੋਹਨ ਰਾਏ, ਉਹ ਕਿਤੇ ਕਿਸੇ ਫੰਕਸ਼ਨ ਦੇ ਵਿੱਚ NeeraArya ਜੀ ਦੇ ਸੰਪਰਕ 'ਚ ਆਏ।
ਹਾਂਜੀ।
ਉਹਨਾਂ ਨੇ ਵੇਖਿਆ ਵੀ NeeraArya ਜੀ ਤਾਂ ਬਹੁਤ ਦਲੇਰ ਨੇ, ਬਹੁਤ ਨਿਡਰ ਨੇ, ਤੇ ਉਹਨਾਂ ਨੇ ਅੰਦਰ ਨੂੰ ਪੜ੍ਹ ਲਿਆ, ਕਿਉਂਕਿ DeshBhakt DeshBhakt ਦੇ ਜਜ਼ਬੇ ਨੂੰ ਸਮਝ ਸਕਦਾ।
ਹਾਂਜੀ।
ਤੇ ਉਹਨਾਂ ਨੇ NeeraArya ਜੀ ਨੂੰ ਆਫਰ ਕੀਤੀ ਕਿ ਤੁਸੀਂ ਸਾਡੀ ਆਜ਼ਾਦ ਹਿੰਦ ਫੌਜ 'ਚ ਆ ਜਾਓ, ਮੈਂ ਇਹਦਾ ਜਸੂਸੀ ਵਿਭਾਗ ਦਾ ਕਮਾਂਡਰ ਹਾਂ।
ਹਾਂਜੀ। ਅੱਛਾ ਜੀ।
ਉਦੋਂ ਜਸੂਸੀ ਵਿਭਾਗ ਦੇ ਵਿੱਚ ਮਤਲਬ ਸਾਰੇ ਬੰਦੇ ਹੀ ਕੰਮ ਕਰਦੇ ਸੀ, ਔਰਤਾਂ ਨਹੀਂ ਸੀ ਕਰਦੀਆਂ।
ਹਾਂਜੀ।
ਤੇ ਇਹ ਗੱਲ ਇਹਨਾਂ ਨੂੰ, NeeraArya ਜੀ ਨੂੰ ਚੰਗੀ ਲੱਗੀ। ਇਹਨਾਂ ਨੇ ਫੱਟ ਹਾਂ ਕਰਤੀ, ਇਹਨਾਂ ਨੇ ਕਹਿ ਤਾ ਵੀ ਹਾਂ ਮੈਂ ਤੁਹਾਡੇ 'ਚ ਸ਼ਾਮਲ ਹੋਵਾਂਗੀ। ਪਰ ਉਹਨਾਂ ਨੇ ਦੱਸਿਆ ਕਿ ਮੇਰੇ ਪਤੀ ਤੇ ਮਤਲਬ ਅੰਗਰੇਜ਼ਾਂ ਦੀ CID ਅਫਸਰ ਨੇ।
ਅੱਛਾ। ਹਾਂਜੀ।
ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਕੰਮ ਕਰੋ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ, ਤੁਸੀਂ ਉਹਨਾਂ ਤੱਕ ਸੂਹ ਖਬਰ ਤੱਕ ਨਾ ਲੱਗਣ ਦਿਓ।
ਅੱਛਾ।
ਹਾਂ, ਹੁਣ ਤੁਹਾਨੂੰ ਪਤਾ ਵੀ ਆਜ਼ਾਦ ਹਿੰਦ ਫੌਜ ਦਾ ਇਹਨਾਂ ਦਾ ਔਰਤਾਂ ਨੂੰ ਭਰਤੀ ਕਰਨ ਦਾ ਮੁੱਖ ਜਸੂਸ ਉਹ ਵੀ ਕੰਮ ਕੀ ਸੀ, ਕੋਈ ਪਤਾ?
ਹਾਂਜੀ। ਨਹੀਂ।
ਅਸਲ 'ਚ ਉਹਨਾਂ ਨੂੰ ਤਾਂ ਭਰਤੀ ਕੀਤਾ ਜਾਂਦਾ, ਇਹਨਾਂ ਦੀ ਡਿਊਟੀ ਇਹ ਲੱਗੀ ਹੁੰਦੀ ਸੀ ਇਹਨਾਂ ਔਰਤਾਂ ਜਸੂਸਾਂ ਦੀ।
ਹਾਂਜੀ।
ਪਹਿਲੀ ਗੱਲ ਹੈ ਕਿ ਭਾਰਤ ਦੀ ਮਹਿਲਾ ਜਸੂਸ ਦਾ ਜਿਹੜਾ ਰੁਤਬਾ ਉਹ NeeraArya ਜੀ ਕੋਲ ਹੈ। ਤੇ ਉਹਨਾਂ ਨੇ ਆਜ਼ਾਦ ਹਿੰਦ ਫੌਜ ਦੀਆਂ ਜਿਹੜੀਆਂ ਮਹਿਲਾ ਜਸੂਸ ਵਿਭਾਗ ਸੀ ਨਾ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਸੀ ਵੀ ਤੁਸੀਂ ਅੰਗਰੇਜ਼ ਅਫਸਰ ਹੈ ਨਾ ਜਿਹੜੇ, ਉਹਨਾਂ ਦੇ ਘਰਾਂ 'ਚ ਜਾਣਾ ਨੌਕਰਾਣੀਆਂ ਬਣ ਕੇ।
ਅੱਛਾ ਜੀ। ਹਾਂਜੀ।
ਤੇ ਇਹ ਨੌਕਰਾਣੀਆਂ ਬਣ ਕੇ ਇਹ ਉਹਨਾਂ ਦੇ ਘਰਾਂ 'ਚ ਉਹਨਾਂ ਦੀਆਂ ਸਾਫ਼ ਸਫਾਈ, ਖਾਣਾ ਬਣਾਉਣਾ ਜਾਂ ਇਹੋ ਜਿਹੇ ਕੰਮ ਕਰਦੀਆਂ ਸੀ, ਬੱਚੇ ਖਿਡਾਉਣੇ।
ਅੱਛਾ ਜੀ।
ਤੇ ਅਸਲ ਵਿੱਚ ਉਹਨਾਂ ਨੂੰ ਇਹ ਡਿਊਟੀ ਦਿੱਤੀ ਗਈ ਸੀ ਵੀ ਜਦੋਂ ਅੰਗਰੇਜ਼ ਅਫਸਰ ਇੱਧਰ ਉੱਧਰ ਹੋਣ, ਉਹਨਾਂ ਦੀ ਬੈਠਕ 'ਚ ਜਾ ਕੇ ਉਹਨਾਂ ਦੇ ਜਿਹੜੇ ਡਰਾਇੰਗ ਰੂਮ ਹੈ ਜਾਂ ਜਿੱਥੇ ਉਹ ਕੰਮ ਕਰਦੇ ਨੇ, ਉਹਨਾਂ ਦੇ ਦਸਤਾਵੇਜ਼ ਕੱਢਣੇ ਆ, ਲੱਭਣੇ ਆ, ਉਹਨਾਂ ਨੂੰ ਕਿਸੇ ਵੀ ਤਰੀਕੇ ਜਾਂ ਪੜ੍ਹ ਕੇ ਯਾਦ ਰੱਖਣਾ ਜਾਂ ਉਹਨਾਂ ਦਾ ਕੋਈ, ਕਿਉਂਕਿ ਉਦੋਂ ਮੋਬਾਈਲ ਤਾਂ ਹੁੰਦੇ ਨੇ ਵੀ ਜਿਨ੍ਹਾਂ 'ਚ ਫੋਟੋ ਖਿੱਚੀ ਜਾਵੇ, ਤੇ ਉਹਨਾਂ ਨੂੰ ਯਾਦ ਕਰਕੇ, ਤਾਂਹੀਓ ਤੇ ਇਹਨਾਂ ਨੇ ਹਿੰਦੀ, ਬੰਗਾਲੀ, ਅੰਗਰੇਜ਼ੀ ਤਿੰਨਾਂ ਭਾਸ਼ਾਵਾਂ 'ਚ ਮਹਾਰਤ ਹਾਸਲ ਕੀਤੀ ਸੀ।
ਅੱਛਾ। ਹਾਂਜੀ। ਹਾਂਜੀ, ਹਾਂਜੀ।
ਤੇ ਇਹ ਤੁਸੀਂ ਸਾਡੇ ਤੱਕ ਖਬਰ ਪਹੁੰਚਾਉਣੀ ਆ ਵੀ ਹੁਣ ਆਹ ਹੋਣ ਵਾਲਾ, ਹੁਣ ਅੰਗਰੇਜ਼ ਆਹ ਮੀਟਿੰਗ 'ਚ ਆਹ ਕਰਨ ਵਾਲੇ ਆ ਤੇ ਆਹ ਕਰਨ ਵਾਲੇ ਆ।
ਅੱਛਾ। ਹਾਂਜੀ।
ਤੇ ਇਹ ਉਹਨਾਂ ਦੀ ਡਿਊਟੀ ਹੁੰਦੀ ਸੀ। ਪਰ ਤੁਹਾਨੂੰ ਪਤਾ ਵੀ ਜੇ ਕਿਤੇ ਬਾਈ ਚਾਂਸ ਫੜੇ ਫੁੜੇ ਜਾਏ ਤਾਂ ਫਿਰ ਕੀ ਕਰਦੇ ਸੀ?
ਕੀ ਕਰਦੇ ਸੀ?
ਉਹਨਾਂ ਨੇ ਇਹ ਹੁਕਮ ਦਿੱਤਾ ਹੋਇਆ ਸੀ ਵੀ ਜਦੋਂ ਤੁਹਾਨੂੰ ਲੱਗੇ ਵੀ ਡਰ ਹੈ, ਖਦਸ਼ਾ ਵਾ, ਹੁਣ ਮੈਂ ਬਚ ਨਹੀਂ ਸਕਦੀ, ਹੁਣ ਮੈਂ ਫੜੀ ਗਈ ਹਾਂ, ਤੇ ਉਹਨਾਂ ਦੇ ਹੱਥ 'ਚ ਆਉਣ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਗੋਲੀ ਮਾਰ ਲੈਣੀ ਤਾਂ ਕਿ ਉਹਨਾਂ ਨੂੰ ਪਤਾ ਨਾ ਲੱਗੇ।
ਹਾਂਜੀ। ਅੱਛਾ।
ਸੋ ਇਹ ਬਹੁਤ ਖਤਰਨਾਕ ਜੋਖਮ ਭਰਿਆ ਕੰਮ ਸੀ ਜਿਹੜਾ NeeraArya ਜੀ ਨੇ ਇਹ ਸਵੀਕਾਰ ਕਰ ਲਿਆ।
ਹਾਂਜੀ।
ਇਹਨਾਂ ਦੇ ਇੱਕ ਭਰਾ ਸੀ ਬਸੰਤ ਕੁਮਾਰ, NeeraArya ਦੇ।
ਅੱਛਾ।
ਤੇ ਉਹ ਵੀ ਦੇਸ਼ ਭਗਤੀ ਦਾ ਜਜ਼ਬਾ ਰੱਖਦੇ ਵੀ ਦੋਵੇਂ ਕਿਸੇ ਵੀ ਵੇਲੇ ਮਰ ਮਿਟਣ ਲਈ ਤਿਆਰ ਸੀ ਦੇਸ਼ ਲਈ।
ਅੱਛਾ।
ਹੁਣ ਹੋਇਆ ਕੀ ਕਿ ਇੱਕ ਵਾਰੀ ਸ਼੍ਰੀਕਾਂਤ ਜੈਰੰਜਨ, ਜਿਹੜੇ ਇਹਨਾਂ ਦੇ ਪਤੀ ਸੀ NeeraArya ਜੀ ਦੇ, ਉਹ ਮੌਕੇ ਦੀ ਤਾੜ ਤੇ ਸੀ।
ਹਾਂਜੀ। ਹਾਂਜੀ।
ਉਹਨਾਂ ਨੇ ਰੈਕੀ ਕੀਤੀ ਹੋਈ ਸੀ ਸੁਭਾਸ਼ ਚੰਦਰ ਬੋਸ ਜੀ ਦੀ।
ਹਾਂਜੀ।
SubhashChandraBose ਜੀ ਉਹਨਾਂ ਨੂੰ ਮਿਲੇ, ਉਹਨਾਂ ਨੇ ਗੋਲੀ ਮਾਰੀ ਉਹਨਾਂ ਦੇ।
ਅੱਛਾ ਜੀ।
ਗੋਲੀ ਬਾਈ ਚਾਂਸ ਬਚ ਗਈ, ਉਹਨਾਂ ਦੇ ਬੈਠੇ ਡਰਾਈਵਰ ਤੇ ਲੱਗ ਗਈ।
ਅੱਛਾ ਜੀ।
ਡਰਾਈਵਰ ਤੇ ਲੱਗ ਗਈ ਤੇ ਉਸੇ ਵੇਲੇ ਕਿਤੇ ਉੱਥੇ NeeraArya ਜੀ ਸੀ। ਉਹਨਾਂ ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਨਾ ਸੰਗੀਨ ਲਿਆ ਕੇ ਤੇ ਸਿੱਧੀ ਉਹਨਾਂ ਦੇ ਜੈਰੰਜਨ ਦੇ ਸੀਨੇ 'ਚ ਖੋਭਤੀ।
ਅੱਛਾ, ਇਹ ਸੰਗੀਨ ਕੀ ਹੁੰਦੀ ਹੈ?
ਸੰਗੀਨ ਐਕਚੁਅਲੀ ਜਿਹੜੀ ਨਾ ਬੰਦੂਕ ਹੁੰਦੀ ਆ, ਉਹ ਬੰਦੂਕ ਦੇ ਅੱਗੇ ਇੱਕ ਛੁਰੀ ਨੁਮਾ ਇੱਕ 0.75 ਫੁੱਟ ਦੀ ਇੱਕ ਛੁਰੀ ਹੁੰਦੀ ਆ।
ਹਾਂਜੀ। ਹਾਂਜੀ।
ਜਦੋਂ ਫੌਜੀਆਂ ਕੋਲ ਬੰਦੂਕ ਨਾ ਚੱਲੇ, ਗੋਲੀ ਮੁੱਕ ਜੇ, ਤੇ ਉਦੋਂ ਹੱਥੋਂ ਹੱਥੀ ਜਿਹੜੀ ਲੜਾਈ ਹੁੰਦੀ ਹੈ ਨਾ, ਉਦੋਂ ਫਿਰ ਉਹ ਸੰਗੀਨ ਨਾਲ ਲੜਦੇ ਆ। ਤੇ ਉਹ ਇਹਨਾਂ ਦੇ ਹੱਥ ਸੀ ਤੇ ਉਹਨਾਂ ਨੇ ਸਿੱਧੀ ਸੰਗੀਨ ਆਪਣੇ ਪਤੀ ਦੇ, ਪਤੀ ਨਹੀਂ, ਗਦਾਰ ਪਤੀ ਦੇ, ਸ਼੍ਰੀਕਾਂਤ ਜੈਰੰਜਨ, ਜਿਨ੍ਹਾਂ ਨੇ ਗੋਲੀ ਮਾਰੀ ਸੁਭਾਸ਼ ਚੰਦਰ ਬੋਸ ਜੀ ਦੇ, ਉਹਨਾਂ ਦੇ ਸੀਨੇ 'ਚ ਖੁਭਾਤੀ, ਉਹਨਾਂ ਨੂੰ ਮੌਕੇ ਤੇ ਮਾਰਤਾ।
ਅੱਛਾ ਜੀ। ਅੱਛਾ। ਅੱਛਾ। ਹਾਂਜੀ। ਅੱਛਾ ਜੀ।
ਹੁਣ ਵੇਖੋ, ਇੱਕ ਹਿੰਦੁਸਤਾਨੀ ਔਰਤ ਜਿਹੜੀ ਆਪਣੇ ਪਤੀ ਨੂੰ ਪਰਮੇਸ਼ਰ ਮੰਨਦੀ ਆ, ਜਿਹੜੀ ਉਹਦੇ ਨਾਂ ਦਾ ਮਾਂਗ 'ਚ ਸੰਦੂਰ ਭਰਦੀ ਆ, ਮੰਗਲ ਸੂਤਰ ਪਾਉਂਦੀ ਆ, ਸੱਤ ਫੇਰੇ ਲਏ ਹੁੰਦੇ ਆ ਜਿਹਨੇ ਅਗਨੀ ਦੇ ਸਾਹਮਣੇ, ਉਹਦੇ ਲਈ ਇਹ ਕਿੰਨਾ ਵੱਡਾ ਕੰਮ ਸੀ ਵੀ ਆਪਣੇ ਇੱਕ ਗਦਾਰ ਪਤੀ ਨੂੰ ਮਾਰਨਾ।
ਹਾਂਜੀ। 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 ਹਾਂਜੀ।
ਤੇ ਉਹ ਵੱਡਾ ਕੰਮ ਇਹ ਇਹਨਾਂ NeeraArya ਨੇ, ਕਿਉਂਕਿ ਉਹਨਾਂ ਨੇ ਆਜ਼ਾਦ ਹਿੰਦ ਫੌਜ ਦੇ ਕਮਾਂਡਰ ਸੁਭਾਸ਼ ਚੰਦਰ ਬੋਸ ਜੀ ਤੇ ਗੋਲੀ ਮਾਰ ਕੇ ਮਾਰਨ ਦਾ ਮਤਲਬ ਇੱਕ ਸਾਜ਼ਿਸ਼ ਕੀਤੀ ਸੀ ਤੇ ਉਹਦਾ ਬਦਲਾ ਲੈ ਲਿਆ।
ਹਾਂਜੀ। ਹਾਂਜੀ।
ਹੁਣ ਜਦੋਂ ਇਹ ਖਬਰ ਸੁਭਾਸ਼ ਚੰਦਰ ਬੋਸ ਜੀ ਤੱਕ ਪਹੁੰਚੀ, ਉਹ ਇਹ ਬਹਾਦਰੀ ਸੁਣ ਕੇ ਬੜਾ ਖੁਸ਼ ਹੋਏ।
ਹਾਂਜੀ।
ਉਹਨਾਂ ਨੇ ਉਹਨਾਂ ਨੂੰ ਕੋਲ ਬੁਲਾਇਆ ਔਰ ਤੁਹਾਨੂੰ ਪਤਾ ਉਹਨਾਂ ਨੂੰ ਕੀ ਰੁਤਬਾ ਤੇ ਖਿਤਾਬ ਦਿੱਤਾ?
ਹਾਂਜੀ। ਨਹੀਂ।
ਉਹਨਾਂ ਨੂੰ ਖਿਤਾਬ ਦਿੱਤਾ ਨਾਗਿਨ ਦਾ।
ਅੱਛਾ, ਨਾਗਿਨ ਦਾ।
ਹਾਂ, ਨਾਗਨ, ਜਿਹਦਾ ਫਨ ਤੇ ਜਿਹਦੇ ਅੰਦਰ ਇੰਨਾ ਮਤਲਬ DeshBhakt ਦਾ ਜਜ਼ਬਾ ਭਰਿਆ ਸੀ, ਤੇ ਉਹਨੇ ਉਸੇ ਵੇਲੇ ਮਤਲਬ ਬਿਨਾਂ ਕਿਸੇ, ਨਾਗਿਨ ਦਾ ਬਦਲਾ ਬੜਾ ਮਸ਼ਹੂਰ ਹੁੰਦਾ, ਇਸ ਕਰਕੇ ਨਾਗਿਨ ਦਾ ਦਿੱਤਾ।
ਅੱਛਾ ਜੀ। ਹਾਂਜੀ। ਅੱਛਾ।
ਲੋਕੀ ਤਾਂ ਆਮ ਫਿਲਮਾਂ 'ਚ ਵੇਖਦੇ ਆ ਜਾਂ ਨਾਗਿਨ ਤੋਂ ਡਰ ਰੱਖਦੇ ਆ, ਪਰ ਉਹਨਾਂ ਨੇ ਨਾਗਿਨ ਨੂੰ ਇੱਕ ਬਹਾਦਰੀ ਦਾ ਰੂਪ ਦੇ ਕੇ ਇਸਤਰੀ ਨੂੰ, NeeraArya ਜੀ ਨੂੰ ਇਹ ਸਨਮਾਨਿਤ ਕੀਤਾ ਨਾਗਿਨ ਦੇ ਰੁਤਬੇ ਦੇ ਨਾਲ।
ਹਾਂਜੀ। ਹਾਂਜੀ।
ਫਿਰ ਕੀ ਹੋਇਆ, ਇੱਕ ਹੋਰ ਮਹਾਨ ਔਰਤ ਸੀ ਜਿਹੜੀ ਆਜ਼ਾਦ ਹਿੰਦ ਫੌਜ ਲਈ, ਉਦੋਂ ਨਾ ਤਿੰਨ ਔਰਤਾਂ ਇਹਨਾਂ ਨੂੰ ਵੇਖਾ ਵਿਖਾਈ ਭਰਤੀ ਹੋ ਗਈਆਂ, ਇੱਕ ਦੁਰਗਾ ਜੀ, ਇੱਕ ਸਰਸਵਤੀ ਰਾਜਾਮਣੀ ਤੇ ਇੱਕ ਹੋਰ ਮੈਮ ਸੀ, ਮੈਂ ਉਹਨਾਂ ਦਾ ਨਾਂ ਯਾਦ ਆਊਗਾ ਤਾਂ ਮੈਂ ਤੁਹਾਨੂੰ ਦੱਸਦਾ।
ਅੱਛਾ ਜੀ।
ਇੱਕ ਵਾਰੀ ਕੀ ਹੋਇਆ ਕਿ ਸ਼ੱਕ ਦੇ ਵਿੱਚ ਦੁਰਗਾ ਜੀ ਨੂੰ ਉੱਥੋਂ ਦੀ ਅੰਗਰੇਜ਼ਾਂ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਹਾਂਜੀ। ਹਾਂਜੀ।
ਗ੍ਰਿਫਤਾਰ ਕਰਕੇ ਉਹਨਾਂ ਨੇ ਜਿਹੜੀ ਆਪਣੀ ਉੱਥੇ ਹਵਾਲਾਤ ਜਾਂ ਜੇਲ੍ਹ ਸੀ ਉੱਥੇ ਰੱਖਤਾ। ਜਦੋਂ ਇਹ ਆਜ਼ਾਦ ਹਿੰਦ ਫੌਜ ਨੂੰ ਪਤਾ ਲੱਗਾ ਤੇ ਉਹਨਾਂ ਨੇ ਪਵਿੱਤਰ ਮੋਹਨ ਰਾਏ ਜੀ ਜਿਹੜੇ ਕਮਾਂਡਰ ਸੀ ਖੁਫੀਆ ਵਿਭਾਗ ਦੇ, ਉਹਨਾਂ ਨੇ ਇਹਨਾਂ ਦੀ ਡਿਊਟੀ ਲਾਈ ਤੇ ਡਿਊਟੀ ਲੱਗੀ NeeraArya ਜੀ ਤੇ ਇਹਨਾਂ ਦੀ ਸਰਸਵਤੀ ਰਾਜਾਮਣੀ ਦੀ।
ਹਾਂਜੀ।
ਇਹਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਛੁਡਾ ਕੇ ਲਿਆਉਣਾ, ਕਿਉਂਕਿ ਇਹ ਬਹੁਤ ਸਾਡੇ ਲਈ ਕੀਮਤੀ ਹੈ ਦੁਰਗਾ, ਤੇ ਇਹਨਾਂ ਕੋਲ ਭੇਦ ਵੀ ਬਹੁਤ ਆ, ਕਿਤੇ 19 21 ਹੋ ਗਈ ਜਾਂ ਕਿਤੇ ਕੋਈ ਮਤਲਬ ਬੇਵਿਸ਼ਵਾਸੀ ਹੋ ਗਈ ਤਾਂ ਕੰਮ ਖਰਾਬ ਹੋ ਸਕਦਾ।
ਅੱਛਾ। ਅੱਛਾ। ਹਾਂਜੀ।
ਇਹਨਾਂ ਨੇ ਕੀ ਕੀਤਾ ਵੀ ਇਹਨਾਂ ਦੋਵਾਂ ਨੇ ਨਾ ਖੁਸਰਿਆਂ ਦਾ ਭੇਸ ਬਣਾਇਆ, ਤੇ ਔਰਤਾਂ ਤਾਂ ਹੈ ਹੀ ਸੀ, ਖੁਸਰਿਆਂ ਦੇ ਭੇਸ 'ਚ ਇਹ ਫੌਜੀ ਕੈਂਪ 'ਚ ਗਈਆਂ।
ਅੱਛਾ ਜੀ। ਹਾਂਜੀ। ਅੱਛਾ ਜੀ।
ਉੱਥੇ ਜਿਹੜੇ ਪੁਲਿਸ ਜਾਂ ਫੌਜ ਦਾ ਕੈਂਪ ਸੀ ਜਿੱਥੇ ਉਹਨਾਂ ਨੂੰ ਰੱਖਿਆ ਸੀ, ਮਤਲਬ ਬੰਦ ਕੀਤਾ ਹੋਇਆ ਸੀ, ਉੱਥੇ ਪਹੁੰਚ ਗਈਆਂ ਤੇ ਉੱਥੇ ਪਹੁੰਚ ਕੇ ਇਹਨਾਂ ਨੇ ਉੱਥੇ ਨਾਚ ਗਾਣਾ ਵੀ ਕੀਤਾ ਤੇ ਹੌਲੀ ਹੌਲੀ ਨਾ ਇਹਨਾਂ ਨੇ ਪੁਲਿਸ ਅਫਸਰਾਂ ਨੂੰ ਬੇਹੋਸ਼ ਕਰਤਾ ਜਿਹੜੇ ਉੱਥੇ ਮੌਕੇ ਤੇ ਸੀ, ਜਿੱਥੋਂ ਛੁਡਾ ਕੇ ਲਿਜਾਣਾ ਹੈ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ।
ਬੇਹੋਸ਼ ਕਰਕੇ ਇਹਨਾਂ ਨੇ ਕਿਸੇ ਤਰੀਕੇ ਚਾਬੀਆਂ ਕੱਢੀਆਂ ਤੇ ਦੁਰਗਾ ਜੀ ਨੂੰ ਉੱਥੋਂ ਛੁਡਾ ਕੇ ਤੇ ਭੱਜ ਗਈਆਂ।
ਅੱਛਾ, ਲੈ ਗਏ ਉਹਨਾਂ ਨੂੰ।
ਹਾਂ, ਭੱਜ ਗਈਆਂ।
ਅੱਛਾ।
ਉਧਰੋਂ ਜਦੋਂ ਥੋੜ੍ਹੀ ਬਹੁਤੀ ਉਹਨਾਂ ਨੂੰ ਹੋਸ਼ ਆਈ ਹੋਣੀ ਜਾਂ ਮਤਲਬ ਕੋਈ ਚੀਜ਼ ਖੜਕ ਗਈ, ਤੇ ਉਹਨਾਂ ਨੇ ਉਸੇ ਵੇਲੇ ਹੀ ਜੇਲ੍ਹ ਦੀਆਂ ਘੰਟੀਆਂ ਖੜਕਾਤੀਆਂ।
ਹਾਂਜੀ।
ਜਿੰਨੇ ਵੀ ਫੌਜ ਜਾਂ ਸਿਪਾਹੀ ਸੀ ਉਹ ਪਿੱਛੇ ਮਗਰ ਭੱਜ ਗਏ। ਮਗਰ ਭੱਜੇ, ਜੰਗਲ 'ਚ ਭੱਜ ਗਈਆਂ। ਜੰਗਲ 'ਚ ਭੱਜਦੀਆਂ ਰਹੀਆਂ, ਭੱਜਦੀ ਰਹੀਆਂ, ਜੇ ਪਿੱਛੇ ਸੀ ਤੇ ਭੱਜ ਕੇ ਜਾ ਕੇ ਨਾ ਅਛੋਪਲੇ ਜੇ ਇੱਕ ਦਰਖਤ ਦੇ ਉੱਤੇ ਚੜ੍ਹ ਗਈਆਂ।
ਅੱਛਾ।
ਹੁਣ ਫੌਜ ਇੱਧਰ ਉੱਧਰ ਟੀ ਟੀ ਸੀਟੀਆਂ ਮਾਰਦੀ ਘੁੰਮ ਰਹੀ ਹੈ, ਲੱਭ ਰਹੀ ਆ ਇੱਧਰੋਂ ਉੱਧਰੋਂ।
ਹਾਂਜੀ।
ਇਹਨਾਂ ਨੂੰ ਪਤਾ ਦਿਖ ਰਹੀਆਂ ਉੱਤੋਂ ਵੀ ਥੱਲੇ ਫੌਜ ਲੱਭ ਰਹੀ ਆ, ਪਰ ਉਹਨਾਂ ਨੂੰ ਪਤਾ ਨਹੀਂ ਲੱਗਾ, ਇੰਨੀਆਂ ਬਹਾਦਰ ਸੀ ਉਹ। ਇੱਕ ਦਿਨ ਦੋ ਦਿਨ ਜੰਗਲਾਂ ਦੀ ਛਾਣਾਮਾਰੀ ਕਰਦੀ ਰਹੀ ਪੁਲਿਸ, ਪਰ ਇਹ ਉੱਤੋਂ ਵੇਖਦੀਆਂ ਰਹੀਆਂ ਭੁੱਖੀਆਂ ਪਿਆਸੀਆਂ, ਮਤਲਬ 3 ਦਿਨ ਜੰਗਲ 'ਚ ਉੱਤੇ ਦਰਖਤ ਤੇ ਕੱਢਤੇ।
ਅੱਛਾ ਜੀ।
ਜਦੋਂ ਅੰਗਰੇਜ਼ ਫੌਜ ਜਾਂ ਪੁਲਿਸ ਹਾਰ ਗਈ, ਉਹਨਾਂ ਨੂੰ ਪਤਾ ਲੱਗਾ ਵੀ ਹੁਣ ਇੱਥੇ ਨਹੀਂ ਹੈ, ਕਿਤੇ ਹੋਰ ਆ, ਉਹ ਉੱਥੋਂ ਗਏ।
ਹਾਂਜੀ।
ਉਸ ਤੋਂ ਬਾਅਦ ਇਹਨਾਂ ਨੇ ਮੌਕਾ ਵੇਖਿਆ, ਹੌਲੀ ਹੌਲੀ ਦਰਖਤ ਤੋਂ ਉਤਰੀਆਂ, ਦਰਖਤ ਤੋਂ ਉਤਰ ਕੇ ਫਿਰ ਵਾਪਸ ਆਪਣੇ ਕੈਂਪ ਗਈਆਂ।
ਅੱਛਾ।
ਹੁਣ ਵੇਖੋ ਇੱਕ ਔਰਤ ਦਾ ਦਰਖਤ ਤੇ ਚੜ੍ਹਨਾ ਕਿੰਨੀ ਬਹਾਦਰੀ ਦਾ ਕੰਮ, ਕਿੰਨਾ ਕੁਝ ਉਹਨਾਂ ਨੇ ਟ੍ਰੇਨਿੰਗ ਲਈ ਹੋਊਗੀ, ਕਿੰਨੀਆਂ ਬਹਾਦਰ ਹੋਣਗੀਆਂ, ਕਿੰਨੀਆਂ ਐਕਟਿਵ ਹੋਣਗੀਆਂ।
ਹਾਂਜੀ, ਉਹ ਵੀ 3 ਦਿਨ ਉੱਪਰ। ਹਾਂਜੀ।
ਜਦੋਂ ਇਹ ਹੁਣ ਕੈਂਪ 'ਚ ਵਾਪਸ ਆਈਆਂ, ਇਹ ਗੱਲ SubhashChandraBose ਜੀ ਨੂੰ ਪਤਾ ਲੱਗੀ, ਸਾਰੀ ਆਜ਼ਾਦ ਹਿੰਦ ਫੌਜ ਨੂੰ ਪਤਾ ਲੱਗੀ।
ਹਾਂਜੀ।
ਉਹ ਬੜੇ ਖੁਸ਼ ਹੋਏ। ਉਹਨਾਂ ਨੇ ਉਸ ਵੇਲੇ ਇਹਨਾਂ ਨੂੰ ਬੁਲਾਇਆ ਤੇ ਦੁਰਗਾ ਜੀ ਨੂੰ ਵੀ ਔਰ ਸਰਸਵਤੀ ਰਾਜਾਮਣੀ ਨੂੰ ਉਹਨਾਂ ਨੇ ਰਾਣੀ ਝਾਂਸੀ ਰੈਜੀਮੈਂਟ ਸੀ ਜਿਹੜੀ ਆਜ਼ਾਦ ਹਿੰਦ ਫੌਜ ਦੀ, ਉਹਦੇ ਉਹਨਾਂ ਨੇ ਉਹਨਾਂ ਨੂੰ ਲੈਫਟੀਨੈਂਟ ਬਣਾਇਆ ਤੇ ਰਾਣੀ ਝਾਂਸੀ ਰੈਜੀਮੈਂਟ ਦੇ ਹੀ ਇਹਨਾਂ ਨੂੰ NeeraArya ਜੀ ਨੂੰ ਕੈਪਟਨ ਬਣਾ ਦਿੱਤਾ।
ਅੱਛਾ। ਹਾਂਜੀ। ਅੱਛਾ। ਅੱਛਾ ਜੀ।
ਇੰਨਾ ਵੱਡਾ ਅਹੁਦਾ ਦੇ ਕੇ ਸਨਮਾਨਿਤ ਕੀਤਾ। ਸਮਾਂ ਲੰਘਿਆ, ਜਦੋਂ ਪਤਾ ਲੱਗਾ ਵੀ ਆਜ਼ਾਦ ਹਿੰਦ ਫੌਜ ਹੁਣ ਮਤਲਬ ਅੰਗਰੇਜ਼ਾਂ ਦੀ ਫੌਜ ਦੇ ਸਾਹਮਣੇ ਨਹੀਂ ਟਿਕ ਸਕਦੀ, ਕਿਉਂਕਿ ਵਿੱਚ ਕਈ ਗਦਾਰ ਵੀ ਆ ਗਏ ਸੀ, ਕਈ ਸ਼ਹਾਦਤਾਂ ਹੋ ਗਈਆਂ ਸੀ, ਤੇ ਇਹਨਾਂ ਨੂੰ ਸਾਰੀ ਆਜ਼ਾਦ ਹਿੰਦ ਫੌਜ ਨੇ ਇੱਕ ਮਤਾ ਪਕਾਇਆ ਵੀ ਹੁਣ ਆਪਾਂ ਨੂੰ ਆਤਮ ਸਮਰਪਣ ਕਰ ਦੇਣਾ ਚਾਹੀਦਾ। ਇਹਨਾਂ ਨੇ ਫਿਰ ਨਾ ਸਾਰੀ ਆਜ਼ਾਦ ਹਿੰਦ ਫੌਜ ਦੇ ਜਿੰਨੇ ਵੀ ਸਿਪਾਹੀ ਸੀ, ਜੁਝਾਰੂ ਸੀ, ਸਾਰਿਆਂ ਨੇ ਆਤਮ ਸਮਰਪਣ ਕਰਤਾ, ਹੱਥ ਖੜੇ ਕਰਤੇ। ਇਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਤਾ। ਹੁਣ ਜੇਲ੍ਹ ਦੇ ਵਿੱਚ ਮੁਕੱਦਮੇ ਚੱਲੇ, ਪੇਸ਼ੀਆਂ ਹੋਈਆਂ, ਕਈ ਕੁਝ ਹੋਇਆ। ਚਲੋ ਜੀ, ਇੱਕ ਸਮਾਂ ਆਇਆ ਵੀ ਸਰਕਾਰ ਨੇ, ਅੰਗਰੇਜ਼ਾਂ ਨੇ ਫਿਰ ਇਹਨਾਂ ਨੂੰ ਨਾ ਜੇਲ੍ਹ ਚੋਂ ਜਿਹੜੇ ਕੈਦੀ ਸੀ ਉਹਨਾਂ ਨੂੰ ਸਾਰਿਆਂ ਨੂੰ, ਆਜ਼ਾਦ ਹਿੰਦ ਫੌਜ ਦਿਆਂ ਨੂੰ ਲਗਭਗ ਰਿਹਾ ਕਰਤਾ।
ਅੱਛਾ।
ਪਰ NeeraArya ਨੂੰ ਨਹੀਂ ਛੱਡਿਆ। NeeraArya ਨੂੰ ਇਸ ਕਰਕੇ ਉਹਨਾਂ ਨੇ ਕਾਲੇ ਪਾਣੀ ਦੀ ਸਜ਼ਾ ਸੁਣਾ ਦਿੱਤੀ ਕਿਉਂਕਿ ਇਹਨਾਂ ਨੇ ਆਪਣੇ ਪਤੀ ਦਾ ਕਤਲ ਕੀਤਾ ਸੀ। ਪਤੀ ਦੇ ਕਤਲ ਦੇ ਦੋਸ਼ ਦੇ ਵਿੱਚ ਇਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਕਰਕੇ ਅੰਡੇਮਾਨ ਨਿਕੋਬਾਰ ਭੇਜਤਾ।
ਅੱਛਾ।
ਹੁਣ ਅੰਡੇਮਾਨ ਨਿਕੋਬਾਰ ਦੇ ਜੇਲ੍ਹ ਦੇ ਵਿੱਚ ਜਦੋਂ ਗਏ ਤੇ ਉੱਥੇ ਜਿਹੜਾ ਜੇਲ੍ਹ ਦਾ ਲੁਹਾਰ ਆਇਆ ਨਾ, ਇਹਨਾਂ ਦੇ ਹੱਥ ਕੜੀਆਂ ਕੱਟਣ ਲੱਗਾ, ਐਂ ਹੱਥ ਰੱਖੇ, ਉਹਨੇ ਉੱਤੋਂ ਛੈਣੀ ਤੇ ਹਥੌੜਾ ਮਾਰਿਆ, ਉਹ ਹਥੌੜਾ ਛੈਣੀ ਥੋੜੀ ਤਿਲਕ ਗਈ, ਹੱਥ ਤੇ ਵੱਜੀ ਤੇ ਇਹ ਅੱਗੋਂ ਗੁੱਸੇ 'ਚ ਵੱਜੀ ਜ਼ੋਰ ਦੀ, ਤੇ ਇਹ ਅੱਗੋਂ ਪੈ ਗਏ ਵੀ ਤੈਨੂੰ ਦਿਖਦਾ ਨਹੀਂ ਹੈ, ਅੰਨਾ ਹੋਇਆ ਤੂੰ, ਹੱਥ ਤੇ ਮਾਰਤੀ ਮੇਰੇ।
ਅੱਛਾ।
ਉਹ ਹੁਣ ਜੇਲ੍ਹ ਵਾਲੇ ਤੇ ਅੱਗੇ ਹੀ ਤੜੇ ਹੁੰਦੇ ਸੀ ਉਹਨਾਂ ਦੇ, ਤੇ ਉਹਨਾਂ ਲਈ ਇਹ ਕੈਦੀ ਕੀ ਹੈ।
ਹਾਂਜੀ।
ਉਹ ਕਹਿੰਦਾ, ਗੱਲ ਸੁਣ ਲਾ, ਅਜੇ ਤੇ ਤੇਰੇ ਹੱਥ ਤੇ ਵੱਜਾ, ਇਹ ਦਿਲ ਤੇ ਵੀ ਵੱਜ ਸਕਦਾ ਹੈ।
ਅੱਛਾ।
ਇਹਨਾਂ ਨੂੰ ਗੁੱਸਾ ਚੜਿਆ ਤੇ ਇਹਨਾਂ ਨੇ ਧੱਕਾ ਮਾਰਿਆ ਤੇ ਲੁਹਾਰ ਜਾ ਕੇ ਪਰੇ ਡਿੱਗਾ। ਇਹ ਗੱਲ ਵੇਖ ਰਿਹਾ ਸੀ ਉੱਥੇ ਜੇਲ੍ਹ ਦਾ ਜੇਲਰ। ਜੇਲ੍ਹ ਦਾ ਜੇਲਰ ਆ ਗਿਆ ਅੱਗੇ। ਉਹ ਬਹੁਤ ਗੁੱਸੇਖੋਰ, ਕਰੂਰ ਤੇ ਮਤਲਬ ਬਹੁਤ ਹੀ ਅਤਿਆਚਾਰੀ ਸੀ।
ਅੱਛਾ।
ਉਹਨੇ ਇਹਨਾਂ ਨੂੰ ਵਾਲਾਂ ਤੋਂ ਫੜਿਆ।
ਅੱਛਾ।
ਉਹਨਾਂ ਨੇ ਜੋ ਵੀ ਧੱਕਾ ਮੁੱਕੀ, ਚਪੇੜਾਂ ਮਾਰੀਆਂ ਤੇ ਮਤਲਬ ਉਹਨਾਂ ਨੂੰ ਗੁੱਸੇ 'ਚ ਕਹਿੰਦਾ, ਦੱਸ SubhashChandraBose ਕਿੱਥੇ ਨੇ?
ਅੱਛਾ ਜੀ।
ਇਹ ਟਾਰਚਰ ਕਰ ਰਹੇ, ਵਾਲ ਫੜੇ, ਕਹਿੰਦੇ ਪਹਿਲਾਂ ਕਹਿੰਦਾ ਮੈਨੂੰ ਨਹੀਂ ਪਤਾ, ਉਹਨੇ ਹੋਰ ਮਾਰਿਆ, ਕਹਿੰਦੇ ਉਹ ਤੇ ਚੱਲ ਵਸੇ ਨੇ ਹਵਾਈ ਹਮਲੇ ਦੇ, ਹਵਾਈ ਜਹਾਜ਼ ਦੇ ਵਿੱਚ ਉਹਨਾਂ ਦੀ ਮਤਲਬ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ ਤੇ ਉਹ ਚੱਲ ਵਸੇ ਨੇ।
ਹਾਂਜੀ।
ਉਹ ਕਹਿੰਦਾ ਤੂੰ ਝੂਠ ਬੋਲ ਰਹੀ ਹੈ, ਉਹ ਜ਼ਿੰਦਾ ਨੇ, ਦੱਸ ਕਿੱਥੇ ਆ, ਦੱਸ ਕਿੱਥੇ। ਉਹਨਾਂ ਨੇ ਨਹੀਂ ਦੱਸਿਆ। ਕਹਿੰਦੇ ਮੈਂ ਕਹਿ ਦਿੱਤਾ ਨਾ ਵੀ ਉਹ ਹਵਾਈ ਹਾਦਸੇ 'ਚ ਚੱਲ ਵਸੇ ਨੇ। ਉਹਨੇ ਹੋਰ ਕੀਤਾ, ਇੰਨਾ ਜ਼ੁਲਮ ਕੀਤਾ ਵੀ ਉਹਨਾਂ ਦੇ ਸਾਰੇ ਕੱਪੜੇ ਪਾੜਤੇ।
ਅੱਛਾ।
ਤੇ ਉਹਨਾਂ ਨੂੰ ਅਲਫ ਨੰਗਿਆਂ ਕਰਤਾ। ਉਹਨੇ ਲੁਹਾਰ ਨੂੰ ਬੁਲਾਇਆ, ਕਹਿੰਦਾ ਇੱਧਰ ਲਿਆਓ, ਇਸ ਤਰ੍ਹਾਂ ਨਹੀਂ ਦੱਸਦੇ। ਉਹ ਜਦੋਂ ਮਤਲਬ ਲੁਹਾਰ ਨਾ ਜ਼ਮੂਰਾਂ ਲੈ ਕੇ ਤੇ ਉਹਨਾਂ ਦੇ ਮਤਲਬ ਉਹ ਅੰਗਾਂ ਨੂੰ ਕੱਟਣ ਲੱਗਾ ਤੇ ਉਹ ਕਹਿੰਦੇ ਠਹਿਰ ਜੋ, ਮੈਂ ਦੱਸਦੀ ਹਾਂ।
ਅੱਛਾ, ਉਹਨਾਂ ਨੇ
ਕਹਿੰਦੇ ਸੁਭਾਸ਼ ਚੰਦਰ ਨਹੀਂ, ਕਹਿੰਦੇ SubhashChandraBose ਜ਼ਿੰਦਾ ਨੇ।
ਅੱਛਾ।
ਜੇਲਰ ਬੜਾ ਖੁਸ਼ ਆ ਵੀ ਹਾਂ, ਹਾਰ ਗਈ, ਬਕ ਗਈ, ਡਰ ਗਈ। ਕਹਿੰਦਾ ਦੱਸ ਕਿੱਥੇ ਆ?
ਕਹਿੰਦੇ ਜਿੰਦਾ ਨੇ ਪਰ ਮੇਰੇ ਦਿਲ 'ਚ ਨੇ।
ਅੱਛਾ।
ਹਾਂ, ਉਹਨਾਂ ਨੂੰ ਫਿਰ ਗੁੱਸਾ ਚੜਿਆ ਤੇ ਉਹਨਾਂ ਨੇ ਨਾ ਕੁਛ ਨਾ ਵੇਖਦੇ ਹੋਏ, ਕਿਉਂਕਿ ਟੌਰਚਰ ਦੀ ਹੱਦ ਸੀ, ਸੀਮਾ ਸੀ, ਇੰਨਾ ਉਹਨਾਂ ਨੇ ਕੀਤਾ ਵੀ ਉਹਨਾਂ ਦੀਆਂ ਛਾਤੀਆਂ ਨੂੰ ਜ਼ਮੂਰਾਂ ਨਾਲ ਕੱਟਤਾ।
ਹਾਂਜੀ। ਅੱਛਾ ਜੀ।
ਇੰਨਾ ਤਸ਼ੱਦਦ ਸਿਆ ਤੇ ਬੇਸੁਰਤ ਹੋ ਗਏ, ਬੇਹੋਸ਼ ਹੋ ਕੇ ਡਿੱਗ ਪਏ। ਮਤਲਬ ਜੇਲ੍ਹ ਦੇ ਜੇਲਰ ਨੇ ਤੇ ਲੋਹਾਰ ਨੇ ਇੰਨਾ ਕਰੂਰ ਤਸ਼ੱਦਦ ਕੀਤਾ, ਮਤਲਬ ਹੱਦਾਂ ਪਾਰ ਕਰ ਦਿੱਤੀਆਂ।
ਹਾਂਜੀ।
ਤੇ ਇਹ ਜਦੋਂ ਬੇਹੋਸ਼ ਹੋ ਕੇ ਡਿੱਗ ਪਏ ਤੇ ਇਹਨਾਂ ਦੇ ਉੱਤੇ ਕੰਬਲ ਸੁੱਟ ਕੇ ਅੱਧ ਨੰਗਿਆਂ ਤੇ ਬਾਹਰ ਚਲੇ ਗਏ।
ਅੱਛਾ ਜੀ।
ਅਗਲੀ ਸਵੇਰ ਵੀ ਵੇਖਿਆ ਵੀ ਇਹਨਾਂ ਨੂੰ ਹੋਸ਼ ਨਹੀਂ ਆਈ।
ਹਾਂਜੀ।
ਤੇ ਉਹਨਾਂ ਨੇ ਚੈੱਕ ਕੀਤਾ ਬਾਅਦ 'ਚ, ਉਹਨਾਂ ਨੂੰ ਲੱਗਾ ਵੀ ਇਹ ਮਰ ਗਏ ਨੇ।
ਅੱਛਾ।
ਤੇ ਉਹਨਾਂ ਨੇ ਮੁਰਦਾ ਸਮਝ ਕੇ ਨਾ ਉੱਥੇ ਅੰਡੇਮਾਨ ਨਿਕੋਬਾਰ ਜੇਲ੍ਹ ਸੀ ਜਿਹੜੀ, ਉੱਥੋਂ ਆਪਣੇ ਬੰਦੇ ਬੁਲਾਏ, ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਚੁੱਕੋ ਤੇ ਸਮੁੰਦਰ 'ਚ ਸੁੱਟ ਦਿਓ।
ਹਾਂਜੀ। ਹਾਂਜੀ।
ਉਹ ਪਾਣੀ 'ਚ ਆ, ਕਾਲਾ ਪਾਣੀ ਜਿਹਨੂੰ ਕਹਿੰਦੇ ਨੇ, ਸਮੁੰਦਰ 'ਚ ਇਹਨਾਂ ਦੀ ਲਾਸ਼ ਨੂੰ ਮਤਲਬ ਮੁਰਦਾ ਸਮਝ ਕੇ ਸੁੱਟਤਾ।
ਅੱਛਾ, ਅੱਛਾ। ਹਾਂਜੀ। ਅੱਛਾ ਜੀ।
ਇਹ ਕਿਤੇ ਤਰਦੇ ਤੈਰਦੇ ਜਾਂ ਜਿਸ ਤਰ੍ਹਾਂ ਵੀ ਇੱਕ ਆਦੀਵਾਸੀ ਸੀ ਉੱਥੇ, ਜਰਬਾ ਆਦੀਵਾਸੀਆਂ ਦੀ ਇੱਕ ਕੌਮ ਹੈ ਤੇ ਕਬੀਲਾ, ਉਹਨਾਂ ਦੇ ਹੱਥ ਲੱਗ ਗਏ।
ਅੱਛਾ। ਅੱਛਾ ਜੀ।
ਉਹਨਾਂ ਨੇ ਜਦੋਂ ਵੇਖਿਆ ਵੀ ਕੋਈ ਔਰਤ ਹੈ ਤੇ ਉਹਨਾਂ ਨੇ ਚੁੱਕ ਕੇ ਆਪਣੇ ਕਬੀਲੇ ਦੇ ਵਿੱਚ ਲਿਆਂਦਾ, ਆਪਣੇ ਕਬੀਲੇ ਦੇ ਵਿੱਚ ਲਿਆਂਦਾ ਤੇ ਉਹਨਾਂ ਨੇ ਇਹਨਾਂ ਦੀ ਸੇਵਾ ਸੰਭਾਲ ਕੀਤੀ। ਸੇਵਾ ਸੰਭਾਲ ਕੀਤੀ, ਹੋਸ਼ ਆਈ ਜਦੋਂ ਇਹਨਾਂ ਨੂੰ ਥੋੜ੍ਹੀ ਜਿਹੀ ਤਾਕਤ ਆਈ ਤੇ ਇਹਨਾਂ ਨੇ ਵੇਖਿਆ ਵੀ ਕਿੱਥੇ ਆ, ਤੇ ਉਹਨਾਂ ਨੇ ਦੱਸਿਆ ਤੇ ਉਹਨਾਂ ਨੇ ਇਹਨਾਂ ਨੂੰ ਨਾ ਇੰਡੋਨੇਸ਼ੀਆ ਪਹੁੰਚਾ ਦਿੱਤਾ।
ਅੱਛਾ। ਹਾਂਜੀ। ਅੱਛਾ।
ਇੰਡੋਨੇਸ਼ੀਆ ਤੋਂ ਪਹੁੰਚਦੇ ਜਦੋਂ ਇਹਨਾਂ ਨੂੰ ਸਾਰੀ ਸੁਰਤ ਸੰਭਲ ਆ ਗਈ ਤੇ ਥੋੜ੍ਹਾ ਜਿਹਾ ਸਰੀਰ ਬਿਰਧ ਹੋ ਚੁੱਕਾ ਸੀ, ਬਾਅਦ 'ਚ ਇਹ ਹੈਦਰਾਬਾਦ ਆ ਗਏ।
ਅੱਛਾ।
ਹੈਦਰਾਬਾਦ ਆ ਕੇ ਤੇ ਇਹ ਨਾ ਮਤਲਬ ਇੱਕ ਪਿੰਡ ਜਿਹਾ ਸੀ ਨੇੜੇ ਫਾਲਕਨੀ, ਉੱਥੇ ਇੱਕ ਝੁੱਗੀਆਂ ਝੌਂਪੜੀਆਂ 'ਚ ਝੁੱਗੀ ਬਣਾ ਕੇ ਰਹਿਣ ਲੱਗ ਪਏ।
ਅੱਛਾ।
ਹੁਣ ਉਹ ਝੁੱਗੀਆਂ ਝੌਂਪੜੀਆਂ ਜਿਹੜੀਆਂ ਉਹ ਸਰਕਾਰੀ ਸੀ, ਉਹ ਸਰਕਾਰ ਦੀ ਕੋਈ ਮੁਹਿੰਮ ਚੱਲੀ, ਉਹਨਾਂ ਨੇ ਝੁੱਗੀਆਂ ਝੌਂਪੜੀਆਂ ਵੀ ਢਾਹ ਦਿੱਤੀਆਂ।
ਹਾਂਜੀ। ਅੱਛਾ।
ਤੇ ਇਹ ਵਿਚਾਰੇ ਫੇਰ ਅਨਾਥ ਹੋ ਗਏ, ਮਤਲਬ ਕੋਈ ਸਿਰ 'ਤੇ ਛੱਤ ਨਹੀਂ ਰਹੀ।
ਹਾਂਜੀ।
ਬਜ਼ੁਰਗ ਬਹੁਤ ਹੋ ਚੁੱਕੇ ਸੀ ਤੇ ਬਿਮਾਰ ਰਹਿਣ ਲੱਗ ਪਏ।
ਹਾਂਜੀ।
ਫਿਰ ਹੈਦਰਾਬਾਦ ਦੇ ਨਾ ਇੱਕ ਚਾਰ ਮੀਨਾਰ ਦੇ ਲਾਗੇ ਉਸਮਾਨੀਆ ਹਸਪਤਾਲ ਹੈ, ਉਹਦੇ ਵਿੱਚ ਕਿਸੇ ਨੇ ਤਰਸ ਖਾ ਕੇ ਇਹਨਾਂ ਨੂੰ ਦਾਖਲ ਕਰਾ ਦਿੱਤਾ।
ਅੱਛਾ ਜੀ।
ਪਰ ਬਿਰਧ ਇੰਨੇ ਹੋ ਗਏ ਸੀ ਵੀ ਫਿਰ ਮਤਲਬ 92 ਸਾਲ ਦੀ ਉਮਰ ਭੋਗ ਕੇ 26 ਜੁਲਾਈ 1998 ਨੂੰ ਇਹਨਾਂ ਨੇ ਅੰਤਿਮ ਸਾਹ ਲਏ।
ਹਾਂਜੀ। ਅੱਛਾ ਜੀ।
ਅੰਤਿਮ ਸਾਹ ਲਏ ਤੇ ਹਸਪਤਾਲ ਵਾਲਿਆਂ ਨੇ ਉਹਨੂੰ ਰੱਖਣਾ ਨਹੀਂ ਸੀ, ਉਹਨਾਂ ਨੇ ਲਾਸ਼ ਬਾਹਰ ਰੱਖਤੀ। ਬਾਹਰ ਰੱਖਤੀ ਤੇ ਕਿਸੇ ਪੱਤਰਕਾਰ ਨੂੰ, ਤੇਜਪਾਲ ਥਾਪਾ ਸੀ ਦੈਨਿਕ ਕਿਸੇ ਅਖਬਾਰ ਦਾ, ਉਹਨੇ ਪਛਾਣ ਲਿਆ।
ਅੱਛਾ। ਅੱਛਾ।
ਉਹਨੇ ਜਦੋਂ ਇਹਨਾਂ ਦੀ ਲਾਸ਼ ਪਛਾਣੀ ਤੇ ਉਹਨਾਂ ਨੇ ਕੀ ਕੀਤਾ ਕਿ ਇਹਨਾਂ ਨੂੰ ਨਾ ਮਤਲਬ ਜਿੰਨੀ ਕੁ ਉਹ ਇੱਜ਼ਤ ਦੇ ਸਕਦੇ ਸੀ ਦੋ ਚਾਰ ਬੰਦੇ ਰਲ ਕੇ, ਉਹਨਾਂ ਨੇ ਇਸ ਲਵਾਰਿਸ ਲਾਸ਼ ਦਾ ਸੰਸਕਾਰ ਕੀਤਾ।
ਹਾਂਜੀ।
ਜਦੋਂ ਸੰਸਕਾਰ ਕੀਤਾ, ਇਹਨਾਂ ਕੋਲ ਇੱਕ ਪੋਟਲੀ ਸੀ।
ਅੱਛਾ।
ਪੋਟਲੀ ਦੇ ਵਿੱਚ ਕੁਝ ਫੋਟੋਆਂ ਸੀ, ਕੁਝ ਦਸਤਾਵੇਜ਼ ਸੀ।
ਅੱਛਾ।
ਉਹ ਉਹਨਾਂ ਨੇ ਮਤਲਬ ਇੱਕ ਮੰਦਰ ਦੇ ਵਿੱਚ ਰਖਵਾ ਦਿੱਤੇ ਤੇ ਅੱਜ ਵੀ ਉਹ ਦਸਤਾਵੇਜ਼, ਕੁਝ ਫੋਟੋਆਂ, ਕੁਝ ਚਿੱਠੀਆਂ ਉਹ ਹੈਦਰਾਬਾਦ ਦੇ ਇੱਕ ਮੰਦਰ ਦੇ ਵਿੱਚ ਪਏ ਹੋਏ ਨੇ।
ਅੱਛਾ ਜੀ।
ਪਰ ਤੁਸੀਂ ਸੋਚ ਸਕਦੇ ਹੋ ਵੀ ਵੇਖੋ ਕੀ ਹਾਲ ਹੁੰਦਾ ਜਿਹੜੇ ਦੇਸ਼ ਲਈ ਕੁਰਬਾਨੀਆਂ ਕਰਦੇ ਨੇ।
ਹਾਂਜੀ। ਹਾਂਜੀ।
NeeraArya ਇੰਨੀ ਮਹਾਨ ਔਰਤ, ਜਿਹਦਾ ਮੈਨੂੰ ਵੀ ਕੁਝ ਦਿਨ ਪਹਿਲਾਂ ਹੀ ਪਤਾ ਲੱਗਾ ਕਿ ਇੰਨੀ ਵੱਡੀ ਬਹਾਦਰੀ, ਦੇਸ਼ ਦੀ ਪਹਿਲੀ ਮਹਿਲਾ ਜਾਸੂਸ, ਜਿਨੇ SubhashChandraBose ਜੀ ਤੇ ਹਮਲਾ ਮਾਰਨ ਦੇ ਦੋਸ਼ ਦੇ ਵਿੱਚ ਆਪਣੇ ਗਦਾਰ ਪਤੀ ਦਾ ਸੰਗੀਨ ਦੇ ਨਾਲ ਕਤਲ ਕਰ ਦਿੱਤਾ। ਔਰ ਮਤਲਬ ਜਿਹੜੀ ਦੇਸ਼ ਲਈ ਜਾਸੂਸ ਵੀ ਬਣੀ, ਕਿੰਨੇ ਉਹਨਾਂ ਨੇ ਕਾਰਜ ਕੀਤੇ ਅੰਗਰੇਜ਼ਾਂ ਖਿਲਾਫ ਲੜਾਈ ਲਈ, ਉਹਨਾਂ ਦਾ ਪਰਿਵਾਰ ਤੇ ਇੰਨੇ ਅਮੀਰ ਹੁੰਦਿਆਂ ਵੀ, ਵੱਡੇ ਕਾਰੋਬਾਰੀ ਪਿਤਾ ਦੇ ਹੁੰਦਿਆਂ ਹੋਇਆਂ ਦੇਸ਼ ਦੀ ਆਜ਼ਾਦੀ 'ਚ ਕੁੱਦਣਾ ਔਰ ਉਹਨਾਂ ਦੀ ਲਾਸ਼ ਲਵਾਰਸ ਹਾਲਤ 'ਚ ਕਿਸੇ ਵੱਲੋਂ ਸੰਸਕਾਰ ਕੀਤਾ ਜਾਣਾ, ਅੱਜ ਤੱਕ ਵੀ ਇਸ ਔਰਤ ਦੀ ਕੁਰਬਾਨੀ ਦੀ ਕੋਈ ਮਤਲਬ ਮੁੱਲ ਨਹੀਂ ਪਿਆ, ਇੱਕ ਕੌਡੀ ਮੁੱਲ ਵੀ। ਸੋ ਮੇਰੀ ਮੌਕੇ ਦੀਆਂ, ਸਮੇਂ ਦੀਆਂ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ NeeraArya ਬਾਰੇ ਲੋਕਾਂ ਨੂੰ ਜ਼ਰੂਰ ਦੱਸਣਾ ਚਾਹੀਦਾ। ਇਹੋ ਜਿਹੀ ਬਹਾਦਰ ਵੀਰਾਂਗਣਾ ਜਿਹੜੀ ਲੁਕੀ ਰਹੀ, ਜਿਹੜੀ ਐਸੀ ਮਿੱਟੀ ਦੀ ਬਣੀ ਸੀ ਭਾਰਤ ਮਾਂ ਦੀ, ਉਹਦੇ ਬਾਰੇ ਕੁਛ ਨਾ ਕੁਛ ਦੇਸ਼ ਦੀ ਯਾਦਗਾਰ ਬਣਾਉਣੀ ਚਾਹੀਦੀ ਹੈ। ਸੋ ਜੇ ਇਹ ਸਾਡਾ ਐਪੀਸੋਡ, ਸਾਡੀ ਇਹ ਕਹਾਣੀ, ਇਹ ਗਾਥਾ NeeraArya ਦੀ ਚੰਗੀ ਲੱਗੀ ਹੋਵੇ ਤੇ ਇਹਨੂੰ ਜ਼ਰੂਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਕਿਉਂਕਿ ਜੇ ਅਸੀਂ ਆਪਣੇ ਵੱਡੇ ਵਡੇਰਿਆਂ ਦਾ, ਦੇਸ਼ ਭਗਤਿਆਂ ਦਾ, ਸੂਰਬੀਰਾਂ ਦਾ ਇਤਿਹਾਸ ਯਾਦ ਰੱਖਾਂਗੇ ਤੇ ਤਾਂ ਹੀ ਕੌਮਾਂ ਜਿੰਦਾ ਰਹਿਣਗੀਆਂ। ਸੋ ਮੇਰੇ ਵੱਲੋਂ, ਪਰਮਜੀਤ ਕੌਰ ਸੰਮੀ ਵੱਲੋਂ ਤੁਹਾਨੂੰ ਬਹੁਤ ਬਹੁਤ ਸ਼ੁਕਰੀਆ ਤੇ ਧੰਨਵਾਦ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।